ਤਰਸੇਮ ਸਿੰਘ ਜੀ ਦੇਹੜਕਿਆਂ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਿਤ ਪਾਵਨ ਭਗਤ ਵਸਲ ਕਰੁਣਾ ਨਿਧਾਨ ਜਗਤ ਗੁਰੂ ਚਬਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬਿਰਾਜਮਾਨ ਗੁਰ ਸੰਗਤ ਜੀ, ਆਓ ਗੁਰਮੁਖ ਜਨੋ, ਸਾਰੀਆਂ ਗੁਰਸਿੱਖ ਸੰਗਤਾਂ ਇੱਕ ਮਨ ਇਕਾਗਰਤਾ ਕਰਕੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਜਨੋ, ਅੱਜ ਆਪਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਬੇਅੰਤ ਜਥਿਆਂ ਕੋਲੋਂ ਆਪਾਂ ਇਤਿਹਾਸ ਸਰਵਣ ਕੀਤਾ। ਆਓ, ਮੈਂ ਇੱਕ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਇਤਿਹਾਸ ਦੇ ਵਿੱਚੋਂ ਇੱਕ ਕਵਿਤਾ ਕਹਿ ਕੇ ਖਿਮਾ ਦਾ ਜਾਚਕ ਹੋਊਂਗਾ ਵੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਸ ਸੰਸਾਰ ਵਿੱਚ ਆਉਂਦੇ ਨੇ ਤੇ ਮਹਾਰਾਜ ਜੀ ਇਸ ਸੰਸਾਰ ਵਿੱਚ ਜਿਹੜਾ ਕੂੜ ਦਾ ਪਸਾਰਾ ਹੋ ਰਿਹਾ ਸੀ ਨਾ, ਇਸ ਸੰਸਾਰ ਦੇ ਕੂੜ ਪਸਾਰੇ ਨੂੰ ਮਹਾਰਾਜ ਜੀ ਠੱਲ੍ਹ ਪਾਉਂਦੇ ਨੇ। ਤੇ ਉਸ ਵੇਲੇ ਦੀ ਕਵਿਤਾ ਹੈ ਆਪ ਸੰਗਤਾਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਵੀ ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ, ਪਿਆਰ ਨਾਲ ਇਉਂ ਸਰਵਣ ਕਰੋ। ਹਾਂਜੀ।
ਜੀਮ ਜਿਸ ਵੇਲੇ ਹੋਣ, ਜੀਮ ਜਿਸ ਵੇਲੇ ਤੇਰੇ ਹੋਣ ਮਿਲੇ, ਮੈਂ ਤੁਹਾਡੇ ਗੁਰੂ ਜੀ ਵਸਲ ਦੀਦਾਰ ਮੰਗਾਂ। ਨਾ ਮੈਂ ਮਾਣ ਚਾਹੁੰਦਾ, ਨਾ ਮੈਂ ਸਾਨ ਚਾਹੁੰਦਾ, ਨਾ ਮੈਂ ਸਵਰਗ ਦੇ ਮੁਕਤ ਦਵਾਰ ਮੰਗਾਂ। ਤੁਹਾਡੇ ਬਚਨ ਦਾ ਰਹੇ ਸਤਿਕਾਰ ਬਣਿਆ, ਤੇਥੋਂ ਹੋਰ ਨਾ ਕੁਝ ਦਾਤਾਰ ਮੰਗਾਂ। ਖੁਸ਼ ਹੋ ਕੇ ਬਖਸ਼ ਦਰਬਾਰ ਸਿੰਘਾ, ਮੈਂ ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾਂ। ਮੈਂ ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾਂ।
ਇਹ ਧੁਰ ਤੋਂ ਸਾਜੇ ਨੇ ਸੱਚੇ ਰੱਬ ਨੇ ਆਪ ਘਲਾਏ।
ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ। ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ।
ਇਹ ਧੁਰ ਤੋਂ ਸਾਜੇ ਨੇ, ਸੱਚੇ ਰੱਬ ਨੇ ਆਪ ਘਲਾਏ।
ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ। ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ।
ਸੀ ਏਸੇ ਧਰਤੀ ਤੇ ਹੁੰਦਾ ਪਾਪ ਕਰਮ ਸੀ ਬਹੁਤਾ, ਸੀ ਕਰਿਆ
ਸਕਿਆਂ ਨੇ ਇੱਥੇ ਆਪਣਿਆਂ ਨਾਲ ਧੋਖਾ। ਸੀ ਕਰਿਆ ਸਕਿਆਂ ਨੇ ਇੱਥੇ ਆਪਣਿਆਂ ਨਾਲ ਧੋਖਾ।
ਹੈ ਮੂੰਹ ਦੇ ਮਿੱਠਿਆਂ ਨੇ ਸੀ ਜਦ ਖੰਜਰ ਆਪ ਚਲਾਏ।
ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ। ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ।
ਹੈ ਕੂੜੇ ਕਰਮਾਂ ਨੇ ਸੀ ਸਭ ਕੀਤਾ ਪਿਆ ਹਨੇਰਾ।
ਨਾ ਨਾਮ ਦੀ ਸੋਝੀ ਸੀ, ਇੱਕੋ ਰਟ ਬਸ ਮੇਰਾ ਮੇਰਾ। ਨਾ ਨਾਮ ਦੀ ਸੋਝੀ ਸੀ, ਇੱਕੋ ਰਟ ਬਸ ਮੇਰਾ ਮੇਰਾ।
ਦਰਗਾਹੀ ਬਾਣੀ ਨਾ ਧੰਨ ਗੁਰੂ ਨਾਨਕ ਜੀ ਸਮਝਾਏ।
ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ। ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ।
ਇਹ ਪੈਰ ਦੀ ਜੁੱਤੀ ਐ ਕਹਿ ਕੇ ਔਰਤ ਤਾਈਂ ਬੁਲਾਉਂਦੇ।
ਇਹ ਰਾਜਾਨ ਜਨਨੀ ਐ, ਧੰਨ ਗੁਰੂ ਨਾਨਕ ਜੀ ਸਮਝਾਉਂਦੇ। ਇਹ ਰਾਜਾਨ ਜਨਨੀ ਐ, ਧੰਨ ਗੁਰੂ ਨਾਨਕ ਜੀ ਸਮਝਾਉਂਦੇ।
ਹੈ ਪੀਰ ਪੈਗੰਬਰ ਵੀ ਸਭ ਇਸ ਦੀ ਕੁੱਖੋਂ ਜਾਏ।
ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ। ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ।
ਇਹ ਰਾਕਸ ਬੁੱਧੀ ਨੂੰ ਧੰਨ ਗੁਰੂ ਨਾਨਕ ਜੀ ਨੇ ਤਾਰੇ।
ਨਾਮ ਦਾ ਕਿਣਕਾ ਦੇ ਸਤਿਗੁਰ ਤਪਤ ਕੜਾਹੇ ਠਾਰੇ। ਇੱਕ ਨਾਮ ਦਾ ਕਿਣਕਾ ਦੇ ਸਤਿਗੁਰ ਤਪਤ ਕੜਾਹੇ ਠਾਰੇ।
ਜਪਦਾ ਵੀ ਉਹੀ ਐ ਜਿਹਨੂੰ ਵਾਹਿਗੁਰੂ ਆਪ ਜਪਾਏ।
ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ। ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ।
ਜੋ ਧਰਮ ਦਾ ਨਾਂ ਲੈ ਕੇ ਇੱਥੇ ਲੋਕਾਂ ਤਾਈਂ ਠੱਗਦੇ।
ਨਾਨਕ ਨਿਰੰਕਾਰੀ ਦੇ ਉਹ ਤਾਂ ਕਦੇ ਨਾ ਮੱਥੇ ਲੱਗਦੇ, ਨਾਨਕ ਨਿਰੰਕਾਰੀ ਦੇ ਉਹ ਤਾਂ ਕਦੇ ਨਾ ਮੱਥੇ ਲੱਗਦੇ।
ਕਿਰਪਾ ਦੀ ਦ੍ਰਿਸ਼ਟੀ ਪਾ ਮੇਰੇ ਸਤਿਗੁਰ ਮਾਰਗ ਪਾਏ।
ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ। ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ।
ਤਰਸੇਮ ਲਖਾਰੀ ਦੇ ਅਨੇਕਾਂ ਤਰ ਗਏ ਔਗਣ ਹਾਰੇ।
ਗੁਰੂ ਨਾਨਕ ਬਖਸ਼ ਜੀ ਅੱਜ ਭਰੇ ਬੇਅੰਤ ਭੰਡਾਰੇ। ਗੁਰੂ ਨਾਨਕ ਬਖਸ਼ ਜੀ ਅੱਜ ਭਰੇ ਬੇਅੰਤ ਭੰਡਾਰੇ।
ਸਗਲ ਲੁਕਾਈ ਨੂੰ ਮੇਰੇ ਸਤਿਗੁਰ ਆਨੰਦ ਵਰਤਾਏ।
ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ। ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ। ਧੁੰਦ ਮਿਟ ਗਈ ਪਾਪਾਂ ਦੀ, ਧੰਨ ਗੁਰੂ ਨਾਨਕ ਜੱਗ ਵਿੱਚ ਆਏ।